ਹੋਰ ਭਾਊ, ਸਤਿ ਸ੍ਰੀ ਅਕਾਲ, ਕੀ ਹਾਲ ਈ ਤੇਰਾ? ਠੀਕ ਠਾਕ ਆ ਤੂੰ? ਆ ਵੇਰਕੇ ਦਾ ਦੁੱਧ ਮਹਿੰਗਾ ਹੋਇਆ ਨਾ ਭਾਊ ਜਿੱਦਣ ਦਾ, ਮੈਂ ਉਦਣ ਹੀ ਸਮਝ ਗਿਆ ਸੀ, ਇਹ ਸਰਕਾਰਾਂ ਨੇ ਨਹੀਂ ਕੀਤਾ। ਇਹ ਜਿੰਨਾ ਦੁੱਧ ਮਹਿੰਗਾ ਹੁੰਦਾ ਨਾ ਵੇਰਕੇ ਦਾ, ਇਹ ਸਾਰੀ ਰਾਂਝੇ ਦੀ ਗਲਤੀ, ਰਾਂਝੇ ਦੀ। ਰਾਂਝੇ ਨੇ ਸੋਚਿਆ ਹੀ ਕੁੱਖ ਨਹੀਂ ਗਰੀਬਾਂ ਲਈ ਤੇ। ਜੇ ਰਾਂਝੇ ਦੀ ਜਗ੍ਹਾ ਮੈਂ ਹੁੰਦਾ ਤੇ ਮੈਂ ਸੋਚਦਾ ਗਰੀਬਾਂ ਲਈ ਕੁਝ। ਮੈਂ ਕੀ ਸੋਚਣਾ ਸੀ ਵੀ ਜਦੋਂ ਉਹਨੇ ਕੁੜੀ ਤੋਰਤੀ ਆਪਣੀ, ਮੈਂ ਉਹਦੀ ਕੁੜੀ ਦੇ ਪਿਓ ਨੂੰ ਕਹਿੰਦਾ ਵੀ ਚਾਰ ਮੱਝਾਂ ਦੇ, ਉਹਨੇ ਮੈਨੂੰ ਮੱਝਾਂ ਦਿੰਦਾ ਚਾਰ। ਚਾਰ ਮੱਝਾਂ ਹੁੰਦੀਆਂ ਮੇਰੀਆਂ, ਮੈਂ 5 ਸਾਲ ਚਾਰਦਾ, ਨਾਲੇ 7 ਸਾਲ ਭਾਊ ਮੇਰੇ ਓਦਾਂ ਬਚ ਜਾਣੇ, 12 ਸਾਲ ਮੱਝੀਆਂ ਚਾਰੀਆਂ ਰਾਂਝੇ। ਮੈਂ ਨਹੀਂ ਚਾਰਦਾ 12 ਸਾਲ ਮੱਝਾਂ ਭਾਊ। ਜਦੋਂ ਮੈਂ ਮੱਝਾਂ ਨਾਲ ਆਪਣੀਆਂ ਉਧਾਰੇ ਲੈ ਲੈਂਦਾ ਉਹਦੇ ਕੋਲ, ਮੱਝਾਂ ਨਾਲ ਮੱਝਾਂ ਜੁੜਦੀਆਂ ਜਾਂਦੀਆਂ ਭਾਊ। ਜਦੋਂ ਮੇਰੇ ਕੋਲ 12 ਮੱਝਾਂ ਹੁੰਦੀਆਂ, ਦੋ ਮੱਝਾਂ ਵੇਚ ਕੇ 11-11, 12-12 ਹਜ਼ਾਰ ਦੀਆਂ ਦੋ ਜਨਾਨੀਆਂ ਖਰੀਦਦਾ ਭਾਊ ਮੈਂ। ਦੋ ਜਨਾਨੀਆਂ ਖਰੀਦਦਾ, ਇੱਕ ਦਾ ਨਾਂ ਰੱਖਦਾ ਹਾਏ, ਇੱਕ ਦਾ ਰੱਖਦਾ ਹੀਰ। ਨਾਲੇ ਮੇਰਾ ਦਿਲ ਖੁਸ਼ ਹੋ ਜਾਣਾ ਸੀ ਵੀ ਮੇਰੀ ਹਾਏ ਵੀ ਮੇਰੇ ਕੋਲ ਤੇ ਮੇਰੀ ਹੀਰ ਵੀ ਮੇਰੇ ਕੋਲ, ਦੋਵੇਂ ਭਾਊ ਮੇਰੇ ਕੋਲ ਹੁੰਦੀਆਂ ਨਾ। ਰਾਂਝੇ ਨੇ ਦਿਮਾਗ ਹੀ ਨਹੀਂ ਲਾਇਆ ਭਾਊ। ਦੋ ਜਨਾਨੀਆਂ, ਦੋਵਾਂ ਚੋਂ ਤਿੰਨ ਤਿੰਨ ਨਿਆਣੇ ਹੁੰਦੇ, ਛੇ ਮੇਰੇ ਨਿਆਣੇ ਹੋਣੇ ਭਾਊ। ਛਿਆਂ ਦੇ ਗਾਂਹ ਲਾ ਲਾ, ਛਿਆਂ ਦੇ 12, 12 ਦੇ 14, 14 ਦੇ 16, 16 ਦੇ 18। ਕਦੋਂ ਦੀ ਕਹਾਣੀ ਰਾਂਝੇ ਦੀ? ਪੜ੍ਹਿਆ ਕਰ ਕਿਤੇ ਭਾਊ ਤੂੰ ਵੀ, ਤੂੰ ਪੜ੍ਹਦਾ ਨਹੀਂ ਨਾ, ਗਰੀਬਾਂ ਦਾ ਸੋਚਦਾ ਨਹੀਂ ਤੂੰ ਵੀ ਭਾਊ। ਫੇਰ ਭਾਊ ਉਧਰੋਂ ਮੇਰਾ ਪਰਿਵਾਰ ਵਧਦਾ ਜਾਣਾ ਸੀ, ਉਧਰੋਂ ਮੇਰੀਆਂ ਮੱਝਾਂ ਵਧਦੀਆਂ ਜਾਣੀਆਂ ਸੀ। ਅੱਜ ਦੀ ਤਰੀਕ ਨੂੰ 2026 ਚ ਰਾਂਝੇ ਕੋਲ ਲੱਖਾਂ ਮੱਝਾਂ, ਲੱਖਾਂ ਝੋਟੇ, ਲੱਖਾਂ ਕੱਟੇ ਹੋਣੇ ਈ ਭਾਊ। ਪਰ ਜਿਹੜੀ ਵੇਰਕਾ ਡੇਅਰੀ ਨਾ, ਵੇਰਕਾ ਡੇਅਰੀ, ਉਹ ਵੇਰਕਾ ਡੇਅਰੀ ਨਹੀਂ ਭਾਊ ਵੱਜਣੀ, ਉਹ ਵੱਜਣੀ ਰਾਂਝੇ ਦੀ ਡੇਅਰੀ, ਰਾਂਝੇ ਦੀ ਡੇਅਰੀ। ਸੋਚਿਆ ਨਹੀਂ ਕੱਖ ਤੂੰ ਗਰੀਬਾਂ ਦਾ ਰਾਂਝਿਆ, ਸੋਚਦਾ ਨਾ ਤੂੰ ਸੋਚਦਾ। ਇਹ ਸਰਕਾਰਾਂ ਦੀ ਕਸੂਰ ਨਹੀਂ ਜੇ ਭਾਊ ਕੋਈ।